ਕੀ ਮਾਮਲਾ ਤੇ ਕਿੱਥੋਂ ਦਾ ਮਾਮਲਾ ਹੈ, ਕੀ ਹੋਇਆ?
ਕੀ ਮਾਮਲਾ?
ਇਹ ਸਾਡੇ ਰਿਟਾਇਰ ਇੰਸਪੈਕਟਰ ਸਰਦਾਰ ਸੁਖਵਿੰਦਰ ਸਿੰਘ ਰੰਧਾਵਾ ਇੱਕ ਰੂਪ ਐਵਨਿਊ ਮਜੀਠਾ ਰੋਡ ਰਹਿੰਦੇ ਸੀ। ਉਹਨਾਂ ਬਾਰੇ ਪਤਾ ਲੱਗਾ ਵੀ ਗੋਲੀ ਲੱਗਣ ਨਾਲ ਮੌਤ ਹੋ ਗਈ ਹੈ। ਅਸੀਂ ਮੌਕੇ ਤੇ ਪਹੁੰਚੇ, ਐਸਐਚਓ ਸਾਹਿਬ ਵੀ ਆਏ ਨੇ, ਇਨਵੈਸਟੀਗੇਸ਼ਨ ਕਰ ਰਹੇ ਹਾਂ ਕੀ ਕਾਰਨ ਹੈ, ਕਿੰਨਾ ਹਾਲਾਤਾਂ 'ਚ ਮੌਤ ਹੋਈ ਹੈ।
ਕਿੰਨੀਆਂ ਗੋਲੀਆਂ ਚੱਲੀਆਂ ਸਰ, ਪਤਾ ਲੱਗਿਆ?
ਉਹ ਸਾਡੀ ਫੋਰੈਂਸਿਕ ਟੀਮ ਅਜੇ ਇਨਵੈਸਟੀਗੇਸ਼ਨ ਕਰ ਰਹੀ ਹੈ ਅੰਦਰ ਤੇ ਪੋਸਟਮਾਰਟਮ ਕਰਾਂਗੇ, ਉਹ ਤੋਂ ਪਤਾ ਲੱਗੂਗਾ ਵੀ ਕਿੰਨੀਆਂ ਲੱਗੀਆਂ।
ਗੋਲੀ
ਉਸ ਉਸ
ਸਰ, ਕਿੰਨੇ ਵਜੇ ਦਾ ਸਮਾਂ ਹੈ?
ਲੱਗੀ ਕਿੱਥੇ ਹੈ ਜੀ?
ਸਮਾਂ ਕਿੰਨੇ ਵਜੇ ਦਾ ਸੀ?
ਸਮਾਂ ਕਿੰਨੇ ਵਜੇ ਦਾ?
ਸਮਾਂ ਤਾਂ ਪੌਣੇ ਗਿਆਰਾਂ ਵਜੇ ਅੱਜ ਸੁਬਾਹ ਦਾ ਸੀ ਤੇ ਫੇਸ ਤੇ ਗੋਲੀ ਲੱਗੀ।
ਪਰ- ਪਰਿਵਾਰ ਘਰ ਦੇ ਵਿੱਚ ਕੌਣ ਕੌਣ ਹੋਈ ਮੌਜੂਦ?
ਘਰ 'ਚ ਉਹਨਾਂ ਦੇ ਪਰਿਵਾਰਕ ਮੈਂਬਰ ਹਾਜ਼ਰ ਸੀ, ਉਹਨਾਂ ਦਾ ਬੇਟਾ ਸੀ, ਵਾਈਫ ਹਾਜ਼ਰ ਸੀ ਉਹਨਾਂ ਦੀ।
ਕੋਈ ਕਿਹਾ ਜਾਂਦਾ ਉਹਨਾਂ ਦੇ ਕੋਈ ਸੀਬੀਆਈ ਦਾ ਕੇਸ ਵੀ ਚੱਲਦਾ ਪਿਆ ਸੀ, ਕੋਈ ਟੈਨਸ਼ਨ ਨਹੀਂ?
ਕੇਸਾਂ ਬਾਰੇ ਤਾਂ ਚਲੋ ਤਕਰੀਬਨ ਬਹੁਤ ਸਾਰੇ ਅਫਸਰਾਂ ਦੇ ਚੱਲਦੇ ਰਹਿੰਦੇ ਆ, ਉਹੋ ਜਿਹੀ ਗੱਲ ਨਹੀਂ ਹੈਗੀ। ਬੜੇ ਦਲੇਰ ਅਫਸਰ ਸੀ, ਜਾਂਬਾਜ਼ ਅਫਸਰ ਸੀ, ਬੜਾ ਨਾਂ ਸੀ ਉਹਨਾਂ, ਬੜਾ ਡਿਪਾਰਟਮੈਂਟ ਲਈ ਕੰਮ ਕੀਤਾ ਉਹਨਾਂ ਨੇ।
ਸਰ, ਸਰਕਾਰੀ ਰਿਵਾਲਵਰ ਨਾਲ ਚਲਾਈ ਕਿ ਆਪਣੇ ਨਿੱਜੀ ਰਿਵਾਲਵਰ?
ਜਿਹੜੀ ਗੋਲੀ
ਇਹ ਅਜੇ ਅਸੀਂ ਪੜਤਾਲ ਕਰ ਰਹੇ ਹਾਂ ਕਿਉਂਕਿ ਉਹਨਾਂ ਦੇ ਵੈਪਨ ਸਰਕਾਰੀ ਵੀ ਹੈਗੇ ਸੀ, ਉਹਨਾਂ ਕੋਲ ਆਪਣੇ ਨਿੱਜੀ ਵੀ ਹੈਗੇ ਸੀ। ਅਸੀਂ ਵੈਰੀਫਾਈ ਕਰ ਰਹੇ ਹਾਂ ਕਿਸ ਵੈਪਨ ਨਾਲ ਚੱਲੀ।
ਕੀ ਉਹਨਾਂ ਦਾ ਉਹਨਾਂ ਦਾ ਬੇਟਾ ਵੀ ਪੰਜਾਬ ਪੁਲਿਸ ਦੇ
ਕਿੰਨੀਆਂ ਕੁ ਗੋਲੀਆਂ ਵੱਜੀਆਂ, ਕਿੰਨੀਆਂ ਗੋਲੀਆਂ ਮਾਰੀਆਂ?
ਉਹ ਜੇ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਉਸ ਪ੍ਰੰਤੀ ਦਾ।
ਸੇਵਾਵਾਂ ਦੇ ਰਿਹਾ
ਕਿਹੜੇ ਅੰਗ ਤੇ ਲੱਗੀ ਹੈ ਜੀ?
ਫੇਸ ਤੇ ਲੱਗੀ।
ਉਹਨਾਂ ਦਾ ਬੇਟਾ ਵੀ ਸੇਵਾਵਾਂ ਨਿਭਾ ਰਿਹਾ ਜੀ, ਤੇ ਕੋਈ ਉਹਨਾਂ ਨਾਲ ਗੱਲਬਾਤ ਹੋਈ ਹੈ ਕਿ ਕਾਰਨ ਕੀ ਹੈਗਾ?
ਹਾਂਜੀ, ਬੇਟਾ ਇੰਸਪੈਕਟਰ ਹੈ ਪੰਜਾਬ ਪੁਲਿਸ। ਅਜੇ ਉਹ ਪਰਿਵਾਰ ਸਦਮੇ 'ਚ ਹੈ ਜੀ, ਅਜੇ ਥੋੜ੍ਹੇ ਰਿਸ਼ਤੇਦਾਰ ਵੀ ਆਏ ਨੇ। ਤੁਹਾਨੂੰ ਪਤਾ ਕੋਈ ਇੱਕ ਪਰਿਵਾਰ ਦੇ ਮੁਖੀ ਦੀ ਮੌਤ ਹੋਏ ਤੇ ਪਰਿਵਾਰ ਸਦਮੇ 'ਚ ਹੁੰਦਾ। ਬੇਟੇ ਨਾਲ ਗੱਲਬਾਤ ਉਸ ਤੋਂ ਬਾਅਦ ਕਰਦੇ ਹਾਂ, ਪੋਸਟਮਾਰਟਮ ਕਰਵਾ ਰਹੇ ਹਾਂ।
ਹੁਣ ਪੋਸਟਮਾਰਟਮ ਉੱਤੇ ਭੇਜੇ ਆ?
ਠੀਕ ਹੈ,
ਵੀ ਇਹ ਫੋਰਸ ਨੂੰ ਕਿੰਨਾ ਘਾਟਾ ਪਿਆ, ਕਿਉਂਕਿ ਕਈ ਕੇਸਾਂ ਦੇ ਵਿੱਚ ਹਜੇ ਰਿਟਾਇਰਮੈਂਟ ਤੋਂ ਬਾਅਦ ਵੀ ਕਹਿੰਦੇ ਕਿ ਹਿੱਸਾ ਪਾਉਂਦੇ ਰਹੇ।
ਦੇਖੋ, ਚੰਗੇ ਬੰਦੇ ਦੇ ਜਾਣ ਨਾਲ ਸਮਾਜ ਨੂੰ ਵੀ ਘਾਟਾ ਪੈਂਦਾ ਵਾ ਤੇ ਡਿਪਾਰਟਮੈਂਟ ਦਾ ਇੱਕ ਦਲੇਰ ਤੇ ਜਾਂਬਾਜ਼ ਅਫਸਰ ਚੱਲ ਜੇ ਤੇ ਪੁਲਿਸ ਮਹਿਕਮੇ ਨੂੰ ਘਾਟਾ ਪੈਂਦਾ, ਕਿਉਂਕਿ ਭਾਵੇਂ ਉਹ ਰਿਟਾਇਰ ਹੋ ਗਏ ਸੀ ਤੇ ਉਹਨਾਂ ਦੇ ਤਜਰਬੇ ਦੀਆਂ, ਉਹਨਾਂ ਦੇ ਸੇਵਾਵਾਂ ਦਾ ਅਸੀਂ ਹੁਣ ਵੀ ਫਾਇਦਾ ਉਠਾਉਂਦੇ ਸੀ। ਕੋਈ ਮੁਸ਼ਕਲ ਕੇਸ ਕੋ ਹੱਲ ਕਰਨਾ ਤੇ ਉਹਨਾਂ ਦੇ ਤਜਰਬੇ ਦਾ ਫਾਇਦਾ ਲੈਂਦੇ ਸੀ, ਉਹਨਾਂ ਨਾਲ ਗੱਲਬਾਤ ਕਰਦੇ ਰਹਿੰਦੇ, ਉਹਨਾਂ ਕੋਲ ਸਲਾਹ ਲੈਂਦੇ ਸੀ ਅਸੀਂ ਤੇ ਉਹ ਦਿੰਦੇ ਵੀ ਸੀ ਸਲਾਹ, ਹੁੰਦੇ ਵੀ ਸੀ।
ਠੀਕ ਹੈ।